ਇਹ ਧੁੰਦ ਦੇ ਕਾਰਨ ਕੋਈ ਕਾਰ ਓਵਰਟੇਕ ਕਰਦੇ ਹੀ ਕਿਸੇ ਨੂੰ ਦੇ ਉਧਰੋਂ ਟਿਪਰ ਆ ਰਿਹਾ ਸੀਗਾ ਉਹ ਟਿਪਰ ਕਾਰ ਨੂੰ ਬਚਾਉਂਦਾ ਹੋਇਆ ਉਹਨੇ ਜਦੋਂ ਜ਼ਬਰਦਸਤ ਬ੍ਰੇਕ ਮਾਰੀ ਐ ਤਾਂ ਉਹਦਾ ਐਕਸੀਡੈਂਟ ਹੋ ਗਿਆ ਟਿਪਰ ਬੰਦਿਆ ਬੈ ਗਈ ਤਾਂਹੀਂ ਮਤਲਬ ਸਲੋ ਕਰ ਲਈ ਗੱਡੀ ਜਦੋਂ ਹੀ ਆਉਂਦੇ ਹਾਂ ਦੇਖੋ ਝੁੱਕੇ ਵਾਲਾ ਇੱਕ ਉਹਦਾ ਮਗਰੋਂ ਆਇਆ ਉਹਨੇ ਸਿੱਧੀ ਵਿੱਚ ਲਿਆ ਬਿਮਾਰੀ ਇੱਕ ਗੱਡੀ ਹੋਰ ਹੀ ਉਹ ਚਲੇ ਗਈ ਐ ਪ੍ਰਮਾਤਮਾ ਦੀ ਕਿਰਪਾ ਨਾਲ ਜਿਹੜਾ ਕੋਈ ਜਾਣੇ ਨੁਕਸਾਨ ਨਹੀਂ ਹੋਇਆ ਗੱਡੀਆਂ ਕਾਫੀ ਵਾਝੀਆਂ ਮੇਰੇ 7 ਵਜੇ ਦੇ ਕਰੀਬ ਤੁੰ ਨਹੀਂ ਜਿਆਦਾ ਦਿਖਤੀ ਜਾਗਦਮ ਤੇ ਟਿਪਰ ਜਿਹੜਾ ਕੋਟ ਬੁੱਢਾ ਸਾਈਡ ਤੋਂ ਆ ਰਿਹਾ ਸੀ ਉਹ ਆਪ ਸਿੱਚ ਜਿਹੜੀ ਕਾਰ ਹੈ ਉਹ ਟਿਪਰ ਦੇ ਅਗਲੇ ਹਿੱਸੇ ਨਾਲ ਵੱਜ ਗਈ ਤੇ ਉਹ ਟਿਪਰ ਦਾ ਹਿੱਸਾ ਜਿਹੜਾ ਟੁੱਟ ਗਿਆ ਟੁੱਟਣ ਦਾ ਕਾਰਨ ਟਿਪਰ ਜਿਹੜਾ ਪਲਟ ਗਿਆ ਹਾਂਜੀ ਕੀ ਨਾਈ ਤੁਹਾਡਾ ਜਸਪਾਲ ਸਿੰਘ ਪੁੱਲਰ ਤੇ ਆ ਜਿਹੜਾ ਐਕਸੀਡੈਂਟ ਦਾ ਕਾਰਨ ਬੀਦਾ ਇਹ ਧੁੰਦ ਦੇ ਕਾਰਨ ਕੋਈ ਕਾਰ ਓਵਰਟੇ ਕਰਦੇ ਹੀ ਕਿਸੇ ਨੂੰ ਤੇ ਉਦੋਂ ਟਿਪਰ ਆ ਰਿਹਾ ਸੀਗਾ ਉਹ ਟਿਪਰ ਕਾਰ ਨੂੰ ਬਚਾਉਂਦਾ ਹੋਇਆ ਉਹਨੇ ਜਦੋਂ ਜ਼ਬਰਦਸਤ ਬ੍ਰੇਕ ਮਾਰੀ ਐ ਤਾਂ ਉਹਦਾ ਐਕਸੀਡੈਂਟ ਹੋ ਗਿਆ ਤੇ ਪਰ ਪਰਮਾਤਮਾ ਦੀ ਕਿਰਪਾ ਨਾਲ ਜਿਹੜਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਗੱਡੀਆਂ ਕਾਫੀ ਵਜੀਆਂ ਕਿੰਨੀਆਂ ਗੱਡੀਆਂ ਦੀਆਂ ਵਜੀਆਂ ਸੁੰਨਚ 8-10 ਆਉਂਦੀਆਂ ਵਾ ਗੱਡੀਆਂ ਲੱਗੇ ਆ ਸਾਰੇ ਤੇ ਸੁੰਨਚ 8-10 ਆਉਂਦੀਆਂ ਜਦੋਂ ਸਾਨੂੰ ਪਤਾ ਲੱਗਾ ਅਸੀਂ ਆ ਕੇ ਮਤਲਬ ਵੀ ਬਹੁਤ ਜ਼ਿਆਦਾ ਯਾਰ ਕੀਤੀ ਵੀ ਉਹ ਕਿਉਂਕਿ ਸਾਰੇ ਜਾਮ ਲੱਗ ਗਿਆ ਸੀ ਇੱਥੇ ਬੁਰੀ ਹਾਲਤ ਸੀ ਕਿ ਵੀ ਲੋਕਾਂ ਨੂੰ ਪਤਾ ਨਹੀਂ ਸੀ ਲੱਗਦਾ ਸਾਨੂੰ ਇਹ ਜਦੋਂ ਪਿੰਡ ਪੜਾ ਲੱਗਾ ਤੇ ਅਸੀਂ ਆਪਣੇ ਪਿੰਡ ਦੀ ਵੀ ਕੋਈ ਹੈਗੀ ਸੀ ਕਾਰ ਵਿੱਚ ਅਸੀਂ ਆਨ ਕੇ ਤੇ ਉਹ ਇਹੋ ਹੀ ਸਮਝਾਈ ਗਿਆਂ ਵੀ ਉਥਰੋਂ ਇੱਕ ਬੰਦਾ ਉਧਰ ਖਲਾਰਤਾ ਇੱਕ ਉਧਰ ਖਲਾਰਤਾ ਉਦੋਂ ਪ੍ਰਸ਼ਾਸਨ ਨੇ ਬਹੁਤ ਸਹਿਯੋਗ ਦਿੱਤਾ ਵੀ ਜਿਹੜਾ ਬਾਅਦ ਚ ਜਾਣੀ ਨੁਕਸਾਨੋਂ ਹੋਂ ਤੋਂ ਬਚਾ ਆ ਨਹੀ ਤੇ ਹੋਰ ਨੁਕਸਾਨ ਹੋ ਸਕਦਾ ਸੀ ਮਿਲੋਂ ਤੋਂ ਦੇ ਕਾਗਜ਼ ਇੱਕ ਦੂਜੇ ਦੇ ਵਿੱਚ ਗੱਡੀਆਂ ਵੱਜੀ ਜੇ ਤੋਂ ਇਨੀ ਜਾਈ ਇਨੀ ਜਾਈ ਤਾਂ ਹੁੰਦਾ ਸੀ ਹੁਣ ਥੋੜਾ ਜਿਹਾ ਵਿਜ਼ਿਬਿਲਟੀ ਹੈਗੀ ਹੈ ਕਿ ਨਹੀਂ ਲੱਗਦਾ ਜੀ ਨਹੀਂ ਹੁਣ ਤਾਂ ਉਹ ਆਇਆ ਵਾ ਹੈਡ ਰਿਆ ਆ ਵਾ ਤੇ ਉਹ ਉਹਨੂੰ ਗੱਡੀਆਂ ਸਿੱਧੀ ਕਰਦੇ ਲੱਗੇ ਆ ਤੇ ਰਸਤਾ ਚਾਲੂ ਹੋ ਜਾਊਗਾ ਫੇਰ ਰਸਤਾ ਬੰਦ ਆ ਜੇ ਤੇ ਵਿਜ਼ਿਬਿਲਟੀ ਬਹੁਤ ਘੱਟ ਸੀ ਹਾਂਜੀ ਦਿਖਦਾ ਨਹੀਂ ਮਿਲਦਾ ਦਿਖਦਾ ਨਹੀਂ ਸੀ ਕੀ ਕਹਿਣਾ ਚਾਹੁੰਦੇ ਉਸ ਮੌਕੇ ਦੇ ਤਾਂ ਲੋਕਾਂ ਨੂੰ ਕੀ ਕਹਿਣਾ ਤੁਹਾਨੂੰ ਕਿ ਗੱਡੀਆਂ ਦੇ ਤਾਂ ਇਹੀ ਅਪੀਲ ਆ ਵੀ ਜਿਹਨੇ ਮੰਨ ਕੇ ਚੱਲੋ 1 ਘੰਟੇ ਤੱਕ ਪਹੁੰਚਣਾ ਆ ਉਹ ਅੱਧਾ ਘੰਟਾ ਪਹਿਲਾਂ ਘਰੋਂ ਤੁਰਪੇ ਤੇ ਆਪਣੀ ਸਪੀਡ ਜਿਹੜੀ ਸਲੋ ਰੱਖੇ ਕਿਉਂਕਿ ਜਦੋਂ ਹਰ ਇੱਕ ਬੰਦਾ ਅੱਜ ਕੱਲ੍ਹ ਵਿਆਹ ਸ਼ਾਦੀਆਂ ਵਿੱਚ ਚੱਲਣਦਾ ਆ ਤੇ ਪਰਿਵਾਰ ਨਾਲ ਹੁੰਦਾ ਵਾ ਤੇ ਜਦੋਂ ਘਰੋਂ ਚੱਲ ਪੈਂਦੇ ਆ ਅੱਧਾ ਘੰਟਾ ਪਹਿਲਾਂ ਚੱਲਣ ਤੇ ਸਲੋ ਜਾਣ ਤਾਂ ਕਿ ਜਾਨੇ ਨੁਕਸਾਨ ਨਾ ਕਿਸੇ ਦਾ ਹੋਵੇ ਕੀ ਨਾ ਭਾਜੀ ਆਪਣਾ ਰਮਨ ਜੀ ਕੀ ਮਾਮਲਾ ਸਾਰਾ ਜਿਹਾ ਐਕਸੀਡੈਂਟ ਹੋਇਆ ਕੋਈ ਨਹੀਂ ਭਾਈ ਉਹਨਾਂ ਟਿੰਪਰ ਬਲਡਿਆ ਪਿਆਈ ਤੇ ਅਸੀਂ ਮਤਲਬ ਸਲੋ ਕਰ ਲਈ ਗੱਡੀ ਜਦੋਂ ਹੀ ਆਉਂਦੇ ਹਾਂ ਤੇ ਕੋੜੁਕੇ ਵਾਲਾ ਇੱਕ ਉਹਦਾ ਮਗਰੋਂ ਆਇਆ ਉਹਨੇ ਸਿੱਧੀ ਵਿੱਚ ਲੈ ਕੇ ਮਾਰੀ ਇੱਕ ਗੱਡੀ ਹੋਰ ਹੀ ਉਹ ਚਲੇ ਗਈ ਆ ਨਵਾ ਹਾਂਜੀ ਤੇ ਧੁੰਦਾ ਕਰਕੇ ਹੀ ਸਾਰਾ ਹਾਂਜੀ ਹਾਂਜੀ ਵਿਜ਼ਿਬਿਲਟੀ ਕਿੰਨੀ ਕੀ ਦਿਖਾ ਹੈਗੀ ਸਰ ਨਾਰਮਲ ਹੀ ਵਿਜ਼ਿਬਿਲਟੀ ਨਹੀਂ ਇੰਨੀ ਕੀ ਤਾਂ ਜਿਸ ਤਰ੍ਹਾਂ ਸਰ ਪੰਜਾਬ ਸਰਕਾਰ ਵੱਲੋਂ ਗਾਈਡਲਾਈਨਸ ਦਿੱਤੀਆਂ ਜਾਂਦੀਆਂ ਨੇ ਪੰਜਾਬ ਆਪਣੇ ਆਪਣੀ ਵੱਲੋਂ ਵੀ ਸਾਰੇ ਸਿਰ ਤੇ ਸਮਝਾਇਆ ਜਾਂਦਾ ਵੀ ਆਪਣੀ ਫੌਗ ਲਾਈਟ ਜਾਂ ਇੰਡੀਕੇਟਰ ਲਾ ਕੇ ਚੱਲੋ ਹਾਂਜੀ ਹਾਂਜੀ ਲਾਏ ਹੋਏ ਸੀ ਤੁਸੀਂ ਭਾਈ ਸਾਰਾ ਕੋ ਲੱਗਾ ਆਇਆ ਸੀਗਾ ਅਸੀਂ ਤਾਂ ਆਪਣੇ ਖਲੋਤੇ ਆਏ ਜੀ ਅੱਛਾ ਕੁੜਕੀ ਦੀ ਸਪੀਡ ਵੜੀ ਉਹਨੇ ਮਗਰੋਂ ਲਾ ਕੇ ਵਿੱਚ ਮਾਰਿਆ ਕਿੰਨਾ ਕੋ ਨੁਕਸਾਨ ਆਇਆ ਬਈ ਇਹ ਨੁਕਸਾਨ ਤੇ ਚਲੋ ਉਹ ਹੈ ਹੀ ਆ ਛੱਟਪੇੜ ਨਹੀਂ ਛੱਟਪੇੜ ਉਹਨਾਂ ਦੇ ਲੱਗੀ ਪੈਂਜੀ ਉਹਨਾਂ ਦੇ ਕੀ ਲੱਗਦੇ ਨੇ ਤੁਹਾਡੇ ਇਹ ਮੇਰੇ ਭਾਬੀ ਅੱਛਾ ਤੁਹਾਡੀ ਹਾਂ ਜੀ ਨੰਨਾ ਇਹ ਐਸੇ ਮਿਲਕੀਤ ਸਿੰਘ ਜੀ ਮੌਕੇ ਤੇ ਪਹੁੰਚੇ ਉਹਦਾ ਇੱਕ ਜਿਹੜਾ ਕੋਈ ਜ਼ਿਕਰ ਨਹੀਂ ਐਕਸੀਡੈਂਟ ਹੋਇਆ ਹਾਂ ਜੀ ਸਵੇਰੇ 7 ਵਜੇ ਦੇ ਕਰੀਬ ਤੁੰਨੇ ਹੀ ਜਿਆਦਾ ਡਿਗਪੀ ਜਾਗਦਮ ਤੇ ਟਿਪਰ ਜਿਹੜਾ ਕੋਡ ਬੁੱਢਾ ਸਾਈਡ ਤੋਂ ਆ ਰਿਹਾ ਸੀ ਇੱਕ ਕਾਰ ਹੀ ਫੁੱਲ ਸਾਬ ਛੁੱਟੀ ਚੱਲੇ ਸੀ ਉਹਨਾਂ ਟ੍ਰੇਨ ਚੜ੍ਹ ਮੈਂ ਛੁੱਟੀ ਕੱਟ ਕੇ ਜਾ ਰਿਹਾ ਸੀ ਉਹ ਆਸ ਵਿੱਚ ਜਿਹੜੀ ਕਾਰ ਆ ਉਹ ਟਿਪਰ ਦੇ ਅਗਲੇ ਹਿੱਸੇ ਨਾਲ ਅੱਜ ਕੀ ਤੇ ਉਹ ਟਿਪਰ ਦਾ ਹਿੱਸਾ ਜਿਹੜਾ ਟੁੱਟ ਗਿਆ ਟੁੱਟਨ ਕਾਰਨ ਟਿਪਰ ਜਿਹੜਾ ਪਲਟ ਗਿਆ ਉਸ ਤੋਂ ਬਾਅਦ ਗੱਡੀਆਂ ਰੁਗੀਆਂ ਸੀ ਉਹ ਰੁਗੀਆਂ ਗੱਡੀਆਂ ਆਸ ਵਿੱਚ ਇੱਕ ਦੂਜੇ ਦੇ ਨਾਰਮਲ ਟਕਰਾਅ ਗਿਆ ਨਹੀਂ ਨੁਕਸਾਨ ਤੋਂ ਬਚਾਓ ਕਿੰਨੀਆਂ ਗੱਡੀਆਂ ਇੱਕ ਦੂਜੇ ਦੇ ਵਿੱਚ ਸ਼੍ਰੀਮਨ ਸ਼ੇਖ ਹੋਣਗੀਆਂ ਆ ਠੀਕ ਹੈ ਜੀ ਤਾਂ ਪ੍ਰਸ਼ਾਸਨ ਵੱਲੋਂ ਜਿਹੜਾ ਹੁਣ ਜਿਹੜਾ ਹੁਣ ਰਸਤਾ ਖਾਲੀ ਪੋਖ ਖਾਲੀ ਕਰਾ ਖੁਸ਼ ਹੋ ਗਈ ਆ ਬਸ ਟੈਪਰ ਸਿੱਧਾ ਕਰਾ ਲੈ ਟ੍ਰੈਕ ਚਾਲੂ ਕਰਾ ਦੇ। ਪਰ ਤੋਂ ਦੇ ਵਿੱਚ ਜਿਹੜੇ ਸਫ਼ਰ ਕਰਦੇ ਨੇ ਬਾਹਰ ਚੱਲ ਕੇ ਉਹਨਾਂ ਨੂੰ ਕੀ ਪੀਂਦੇ। ਉਹਨਾਂ ਚਾਹੀਦਾ ਇਹ ਉਹ ਆਪਣੀ ਨਿਗਾਹ ਨਾਲ ਜਾਣ ਅਗਲੀ ਗੱਡੀ ਦੀ ਜਜਮੈਂਟ ਦੇ ਨਾਲ ਨਾ ਜਾਣ। ਆਪਣੀ ਗੁੱਦ ਦੇ ਨਾਲ ਜਾਣ ਵੀ ਮੈਂ ਆਪਣੀ ਸਹੀ ਜਾ ਰਿਹਾ ਅਗਲੇ ਡਰਾਈਵਰ ਨੂੰ ਨਾ ਵੇਖਣ ਆਪਣੀ ਸਹੀ ਵੇਖ ਕੇ ਤੇ ਆਪਣਾ ਸਫ਼ਰ ਕਰ। ਬਾਕੀ ਜਿਹੜੇ ਵੀ ਸਫ਼ਰ ਕਰਦੇ ਨੇ ਕੋਸ਼ਿਸ਼ ਕਰਨੀ ਫੌਗ ਲਾਈਟ ਪਹਿਲਾਂ ਇਹਨਾਂ ਦੀ ਜਗਦੀ ਹੋਵੇ ਤੇ ਇੰਡੀਕੇਟਰ ਜ਼ਰੂਰ ਲੱਗੇ ਹੋਣ। ਆਪਣੀ ਜਜਮੈਂਟ ਨਾਲ ਚੱਲਣ।